ਇਹਦਾ ਅਸਰ ਨਾ ਤੁਹਾਡੇ ਇਹਨਾਂ 2-3 ਜ਼ਿਲ੍ਹਿਆਂ ਤੱਕ ਨਹੀਂ ਸਮੁੱਚੇ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਦੁਕਾਨਦਾਰ ਨੇ ਕਾਰੋਬਾਰੀ ਨੇ ਇੰਡਸਟਰੀਅਲਿਸਟ ਨੇ ਤੇ ਪੰਜਾਬ ਦੇ ਸ਼ਾਂਤੀ ਪਸੰਦ ਲੋਕਾਂ ਵਾਸਤੇ ਇੱਕ ਫੇਰ ਉਹੀ ਖੌਫ ਸ਼ੁਰੂ ਹੋ ਗਿਆ ਜਿਹੜਾ ਕਈ ਸਾਲ ਪਹਿਲੇ ਇੱਥੇ ਪੰਜਾਬ ਦੇ ਹਾਲਾਤ ਸਨ ਮੈਂ ਜਿੱਥੇ ਆਪਣੇ ਦੁੱਖ ਦਾ ਹਜ਼ਾਰ ਕੀਤਾ ਉੱਥੇ ਮੈਂ ਅੱਜ ਸਾਰੀ ਸ਼ੋਕ ਸਭਾ ਇਹ ਯਕੀਨ ਵੀ ਦਾਇਆ ਕਿ ਇੰਡੀਆਨ ਨੈਸ਼ਨਲ ਕਾਂਗਰਸ ਸਮੁੱਚੇ ਵਰਮਾ ਪਰਿਵਾਰ ਨਾਲ ਸਾਰੇ ਪੀਸ ਲਿਵਿੰਗ ਲੋਕਾਂ ਨਾਲ ਪੰਜਾਬ ਦੇ ਖੜੀ ਹੈ ਦੋ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸਪੀਕਰ ਸਾਹਿਬ ਨੇ ਅਜੇ ਤੱਕ ਤੇ ਗੱਲ ਕਹੀ ਹੈ ਕਿ ਤੁਹਾਨੂੰ ਜਿਹੜੀ ਅਸੀਂ ਥਾਂ ਕੀਤੀ ਹੈ ਜਿਹੜੀ ਸਾਡੀ ਇੱਕ ਮੀਟਿੰਗ ਹੁੰਦੀ ਹੈ ਜਿਹਨੂੰ bizni business advisory council ਕਹਿੰਦੇ ਆ ਉਹਦੇ ਵਿੱਚ ਦੋ ਦਿਨ ਦਾ ਜਿਹੜਾ ਸੈਸ਼ਨ ਵਧਾਇਆ ਗਿਆ ਉਹਦੇ ਵਿੱਚ ਖਾਸ ਮੰਗ ਸਾਡੀ ਇਹ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਜਿਸ ਕਿਸਮ ਦੇ ਸੰਕੇਤ ਨੇ ਹਰ ਰੋਜ਼ ਪੰਜਾਬ ਦੇ ਵਿੱਚ ਕਿਸੇ ਦਾ ਅਪਰਾਧ ਕਿਸੇ ਦਾ ਪਾਪ ਕਿਸੇ ਦੀ ਭੈਣ ਗੋਲੀਆਂ ਦਾ ਸ਼ਿਕਾਰ ਅੱਜ ਗੈਂਗਸਟਰਸ ਪੰਜਾਬ 'ਚ ਕੋਈ ਨੂਨ ਚੀਜ਼ ਹੀ ਨਹੀਂ ਸੀ ਅੱਜ ਭਾਵੇਂ ਕੈਨੇਡਾ ਵੇਖੋ ਕੱਲ ਰਾਤ ਹੀ ਅਮਰੀਕਾ ਨੇ ਕੈਨੇਡਾ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕੈਲੀਫੋਰਨੀਆ 'ਚ ਕਿੰਨੇ ਬੰਦੇ ਗ੍ਰਿਫਤਾਰ ਕੀ ਜਿੰਨੇ ਗੈਂਗਸਟਰਸ ਉਹ ਸਾਰੇ ਬਾਹਰਲੇ ਦੇਸ਼ਾਂ ਚੋਂ ਚੱਲ ਰਹੇ ਮੈਂ ਪੁੱਛਣਾ ਚਾਹਨਾ ਮੈਂ ਇਹੀ ਗੱਲ ਅੱਜ ਬੰਗ ਭਗਵੰਤ ਮਾਨ ਕੋ ਕੀਤੀ ਹੈ ਭਗਵੰਤ ਮਾਨ ਜੀ ਜੇ ਰਾਜ ਕਰਨ ਦੇ ਕਾਬਿਲ ਨਹੀਂ ਤੇ ਫਿਰ ਰਾਜ ਤੋਂ ਬਾਹਰ ਹੋਵੋ ਲੋਕਾਂ ਨੂੰ ਕਿਉਂ ਇਸ ਐਡੀ ਵੱਡੀ ਸਜ਼ਾ ਦਿੱਤਾ ਕਿਸੇ ਦੀ ਜ਼ਿੰਦਗੀ ਕਿਸੇ ਦਾ ਕਾਰੋਬਾਰ ਕਿਸੇ ਦੀ ਜਾਇਦਾਦ ਮਹਿਫੂਜ਼ ਨਹੀਂ ਕਿਸੇ ਦੇ ਬੱਚੇ ਮਹਿਫੂਜ਼ ਨਹੀਂ ਲੋਕ ਡਰਦੇ ਹੋਏ ਇਹਨਾਂ ਗੈਂਗਸਟਰਸ ਤੋਂ ਡਰਗਸ ਦੇ ਉੱਤੋਂ ਨਸ਼ਿਆਂ ਤੋਂ ਆਪਣੇ ਨੌਜਵਾਨ ਬੱਚੇ ਆਪਣੇ ਘਰ ਵਿੱਚ ਆਪਣੇ ਮਾਪੇ ਬਜ਼ੁਰਗਾਂ ਨੂੰ ਛੱਡ ਕੇ ਅਖੀਰਲੀ ਉਮਰ ਚ ਬਾਹਰਲੇ ਮੁਲਕਾਂ ਜਾਂਦੇ। ਬਾਹਰ ਵੀ ਜਿਹਨੇ ਕੋਈ ਕਾਰੋਬਾਰ ਆਪਣੀ ਮਿਹਨਤ ਨਾਲ ਚਲਾ ਰਿਆ ਉਹਨੂੰ ਵੀ ਫਰौती ਦੇ ਟੈਲੀਫੋਨ ਇੱਥੇ ਆ ਰਹੇ ਨੇ ਤੇ ਬਾਹਰ ਆ। ਇਹ ਜਿਹੜਾ ਗੈਂਗਸਟਰਸ ਦਾ ਨੈਟਵਰਕ ਹੈ ਇਹ ਮੌਜੂਦਾ ਸਰਕਾਰ ਨੂੰ ਤੋੜਨਾ ਪਏਗਾ। ਸੈਂਟਰ ਦੀ ਸਰਕਾਰ ਨਾਲ ਗੱਲ ਕਰੋ ਬਹਾਨੇ ਨਾ ਲਾਓ ਕਿ ਕੋਈ ਗੈਂਗਸਟਰ ਭਾਜਪੀ ਦੀ ਜੇਲ੍ਹ 'ਚ ਹੈ ਭਾਜਪੀ ਦੀ ਜੇਲ੍ਹ 'ਚ ਹੈ ਤੇ ਭਗਵਾਨ ਤਮਾ ਤੂੰ ਕਿੰਨੀ ਵਾਰ ਉਹ ਮੰਤਰੀ ਨੂੰ ਜਾ ਕੇ ਦਿੱਲੀ ਮਿਲਿਆ ਦੁਨੋ ਤੇ ਫਲੋਰ ਆਫ ਦੀ ਹਾਊਸ ਡਿਸਕਸ਼ਨ ਕਰਾ ਅਸੀਂ ਦਸੀਏ ਹਾਲਾਤ ਕੀ ਨੇ ਪੰਜਾਬ ਬਟ ਇਹਦੇ ਵਿੱਚ ਮੈਨੂੰ ਪਤਾ ਹੈ ਇਹਦੇ ਵਿੱਚ ਜਾਨ ਹੈ ਨਹੀਂ ਇਸ ਗੱਲ ਦਾ ਜਵਾਬ ਦੇਣ ਦੀ ਇਹ ਸਰਕਾਰ ਭੱਜ ਰਹੀ ਹੈ ਜਵਾਬ ਦੇਣ ਤੋਂ ਕੋ ਹੋਰ ਹੀ ਗੱਲਾਂ ਤੇ ਪਏ ਨੇ ਜਿਹਦਾ ਕੋਈ ਬੋਧਾ ਪੰਜਾਬ ਦਾ ਸਰਕਾਰ ਹੈ ਸੋ ਕੱਲ ਮੈਨੂੰ ਆਸ ਹੈ ਕਿ ਇੱਕ ਤੇ ਲੌਂਡ ਆਰਡਰ ਤੇ ਦੂਸਰੀ ਡਿਸਕਸ਼ਨ ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ ਪੰਜਾਬ ਦੀਆਂ ਜ਼ਰਖੇ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥੇ ਦੇਣਾ ਚਾਹੁੰਦੇ ਸੀ ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ 40000 ਫਰਟਾਈਲ ਜ਼ਮੀਨ ਜਿਹੜੀ ਹੈ ਇਹ ਵੱਡੇ ਮਲਟੀ ਨੈਸ਼ਨਲਸ ਨੂੰ ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ तकरीबन ਇਹਦੇ ਚੋ 40 ਤੋਂ 50 ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ ਤੋਂ ਇਹ ਅਸੀਂ ਹੁਣ ਨਹੀਂ ਦਵਾਂਗੇ ਸੋ ਇਹ ਦੋ ਇਸ਼ੂਸ ਤੇ ਸਾਡੀ ਦੋ ਦਿਨ ਬੈਸੇ ਨਾ ਮੰਨੀ ਏ ਹੁਣ ਕੱਲ ਕੀ ਹੋਏਗਾ ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ ਆਮ ਆਦਮੀ ਪਾਰਟੀ ਕਹਿੰਦੀ ਏ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜੜੇ ਹੈਗੀ ਦਰੁਸਤ ਹੈਗੀ ਪੁਲਿਸ ਆਪਣਾ ਕੰਮ ਕਰ ਰਹੀ ਏ ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ ਕਿਤੇ ਗੋਲੀਆਂ ਚੱਲ ਰਹੀਆਂ ਕਿਤੇ ਕਤਲ ਹੋ ਰਹੇ ਤੇ ਕਿਤੇ ਫਰੋਤੀਆਂ ਵਾਸਤੇ ਜਿਹੜੇ ਪੈਸੇ ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸੀ ਠੀਕ ਹੈ ਮੈਂ ਤੁਹਾਨੂੰ ਦੱਸਣਾ ਚਾਹਨਾ ਜਿਹੜਾ ਤੁਹਾਡਾ ਇਹ ਬੋਰ ਦਾ ਏਰੀਆ ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ ਟੋਟਲ ਫਾਜ਼ਿਲਕਾ ਵਿੱਚ 20-25 ਲੱਖ ਆਦਮੀ ਰਹਿੰਦੇ ਨੇ ਪੁਲਿਸ ਡਿਸਟ੍ਰਿਕਟ ਸਾਰੇ ਜਿੱਥੇ ਜਬੂਰ ਵੀ ਆਂਦਾ ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਂਦੇ ਤਕਰੀਬਨ 18 ਤੋਂ 20 ਲੱਖ ਲੋਕਾਂ ਦੀ ਆਬਾਦੀ ਹੈ ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ 1200 ਬੰਦੇ ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ ਚ ਚਾਰ ਤੇ 1100 ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ ਸੇਫਟੀ ਦੇਣ ਵਾਸਤੇ 1100 ਬੰਦਾ ਤੇ 20 ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ 1200 ਬੰਦਾ ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ ਇਹਨਾਂ ਵਾਸਤੇ ਬਿਲਕੁਲ ਠੀਕ ਹੈ ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ ਭਾਈ ਸਾਹਿਬ ਜਿਹੜੀ ਪੰਜਾਬ ਦੀ ਇੰਡਸਟਰੀ ਹੈ ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ ਬਕਾਇਦਾ ਉੱਥੇ ਨੇ ਸੀਐਮ ਆਏ ਸੀ ਉਸ ਨੂੰ ਲੈ ਕੇ ਕੀ ਕਹਿਣਾ ਚਾਹੋ ਕੋ ਮੇਰੀ ਬੇਨਤੀ ਆ ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੰਦਾ ਇਹਨਾਂ ਨੂੰ ਅਜੇ ਬਣਿਆ ਨੂੰ ਹਫ਼ਤਾ 10 ਦਿਨ ਹੋਏ ਉਸੇ ਸ਼ਹਿਰ ਦੇ ਵਿੱਚੋਂ ਮਧਿਆ ਪ੍ਰਦੇਸ਼ ਦਾ ਚੀਫ ਮਨਿਸਟਰ ਮਧਿਆ ਪ੍ਰਦੇਸ਼ ਤੋਂ ਆਂਦਾ ਇੱਥੇ 5.5 15000 ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ ਇੰਡਸਟਰੀਅਲਿਸਟਾਂ ਕੋ ਬੰਧ ਪਰਦੇਸ਼ ਲੈ ਕੇ ਜਾਂਦੇ ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਅਲਿਸਟ ਦਾ ਨਾਮ ਦੇ ਦੇ ਜਿਹੜਾ ਬਾਹਰਲੇ ਸੂਬਿਆਂ ਜਿੱਦੀ ਇੰਡਸਟਰੀ ਚੱਲ ਰਹੀ ਹੈ ਜਿਹੜਾ ਆਪਣਾ ਕਾਰੋਬਾਰ ਵਿਧਾਨਵਾਸੇ ਪੰਜਾਬ ਚ ਹੈ ਪੰਜਾਬ ਦਾ ਕਾਰੋਬਾਰ ਵਿਧਾਨ ਚ ਪੰਜਾਬ ਚ ਪੈਸੇ ਲੱਗਣੇ ਚਾਹੀਦੇ ਜਿਹੜੇ ਬਾਹਰ ਜਾ ਰਹੇ ਨੇ ਉਹਦਾ ਮਤਲਬ ਸਿੱਧੇ ਤੌਰ ਤੇ ਫੇਲ ਸਰਕਾਰ ਮੈਂ ਅੰਦਰ ਵੀ ਕਿਹ ਹੈ ਫੇਲ ਸਰਕਾਰ ਹੈ ਚੁਟਕਲੇ ਸੁਣਾਣੇ ਆਂਦੇ ਨੇ ਚੁਟਕਲਿਆਂ ਤੋਂ ਆਵਾ علاوہ ਇਹ ਸਰਕਾਰ ਤੇ ਕੋਲ ਕੁਝ ਨਹੀਂ ਟੋਟਲ ਫੇਲ ਮੁੱਖ ਮੰਤਰੀ ਐਂਡ ਐਸ ਟਾਈਮ ਬਦਕਿਸਮਤੀ ਵੇਖੋ ਕਿਹੋ ਜੀ ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ ਲੀਆਂ ਇਹਦੇ ਕੋਈ ਇਹਦੇ ਹੱਥ ਵਾਸਤੇ ਨਹੀਂ ਇਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਸਿੱਕੇ ਟੰਗ ਤੇ ਦਿੱਤੇ ਨੇ ਤੂੰ ਇਹੋ ਜਿਹੀ ਗੱਲ ਕਹਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਬਾਤ ਹੈ ਉਹ ਜੀ ਜਿਨੇ ਪੰਜਾਬ ਦੇ ਵਿੱਚ ਪੰਗੜੇ ਤੇ ਕਿਧੇ ਇੱਕ ਵਾਰ ਫੇਰ ਸ਼ੁਰੂ ਕਰਾਇਆ ਕਾਲੇ ਦਿਨ ਬੰਦ ਕਰਾਏ ਨੇ ਉਹੀ ਜਮਾਤ ਆਏਗੀ ਤੇ ਉਹੀ ਆਪਣੇ ਹਰ ਵਰਗ ਨੂੰ ਭਾਵੇਂ ਸਾਡੇ ਵਪਾਰੀ ਨੇ ਭਾਵੇਂ ਦੁਕਾਨਦਾਰ ਨੇ ਭਾਵੇਂ ਕੋਈ ਸਿੱਖ ਭਾਈਚਾਰੇ ਨਾਲ ਤੋਲਕ ਰੱਖਦਾ ਭਾਵੇਂ ਹਿੰਦੂ ਭਾਈਚਾਰੇ ਨਾਲ ਰੱਖਦਾ ਕੋਈ ਮੁਸਲਮਾਨ ਕੋਈ ਇਸਾਈ ਹੈ ਕੋ ਦਲਿਤ ਭਾਈਚਾਰਾ ਭਾਵੇਂ ਜਨਰਲ ਕਾਸਟ ਨੇ ਭਾਵੇਂ ਪਛੜੀਆਂ ਸ਼ਰੇੜੀਆਂ ਇਹਨਾਂ ਨੂੰ ਪ੍ਰੋਟੈਕਸ਼ਨ ਦੇਗੀ ਕੱਲੀ ਇੰਡੀਅਨ نیشنل ਕਾਂਗਰਸ ਇਹ ਤੇ ਜਿੰਨੇ ਕੁ ਯੋਗ ਐ ਸੀ ਲੋਕਾਂ ਦਾ ਬੇਫਕੂ ਬਣਾਇਆ ਮੋਟਾ ਲੈ ਗੇ ਤੇ ਹੁਣ ਆਪਾਂ ਲੱਭਦੇ ਫਿਰਨਾ ਕਿ ਇਹਨਾਂ ਨੂੰ ਆਪਾਂ ਲੱਭਾਂ